ਸਿਟੀ ਸਬ ਡਿਵੀਜ਼ਨ ਤਰਨਤਾਰਨ। ਅੱਜ ਅਸੀਂ ਸਵੇਰੇ ਵੀ ਸਿਟੀ ਸਬ ਡਿਵੀਜ਼ਨ ਵੱਲੋਂ ਐਕਸੀਅਨ ਸਾਹਿਬ ਦੇ ਨਿਰਦੇਸ਼ਾਂ ਤੇ, ਐਸਸੀ ਸਾਹਿਬ ਦੇ ਨਿਰਦੇਸ਼ਾਂ ਦੇ, ਲੋਡ ਸਾਡਾ ਕਾਫੀ ਵੱਧ ਰਿਹਾ ਪਿਛਲੇ ਸਮੇਂ ਤੋਂ, ਫੀਡਰ ਟ੍ਰਿਪ ਹੋ ਰਹੇ ਸੀਗੇ ਤੇ ਸਰਕਾਰ ਨੇ ਛੇ ਸੌ ਯੂਨਿਟ ਦਿੱਤੀ, ਲੋਕੀ ਉਹ ਬਾਲਣ ਤੋਂ ਬਾਅਦ ਹੀ ਦੁਰਵਰਤੋਂ ਕਰਦੇ ਕੁੰਡੀ ਲਾਉਣ ਦੇ। ਤੇ ਹੁਣ ਅਸੀਂ ਚੈਕਿੰਗ ਜਿਹੜੀ ਆ ਇਹਦੀ ਸਟਾਰਟ ਕੀਤੀ ਆ। ਸਵੇਰ ਦੇ ਟਾਈਮ ਵੀ ਤਕਰੀਬਨ ਦਸ ਤੋਂ ਪੰਦਰਾਂ ਕੇਸ ਫੜੇ ਆ ਤੇ ਹੁਣ ਐਕਸੀਅਨ ਸਾਹਿਬ ਐਨਫੋਰਸਮੈਂਟ ਅੰਮ੍ਰਿਤਸਰ ਤੋਂ ਆਏ ਚਾਰ ਨੰਬਰ, ਇਹਨਾਂ ਦੇ ਨਾਲ ਜੁਆਇੰਟ ਚੈਕਿੰਗ ਕੀਤੀ ਸਿਟੀ ਸਬ ਡਿਵੀਜ਼ਨ ਨੇ। ਇੱਥੇ ਆਣ ਕੇ ਦੇਖਿਆ ਅਸੀਂ ਜੋ ਸਵੇਰ ਦੇ ਗਰਮੀ 'ਚ ਲੱਗੇ ਆ, ਚਾਰ ਦੁਕਾਨਾਂ ਉੱਪਰ ਚੜ੍ਹ ਕੇ ਵੇਖਿਆ ਵੀ ਉਹ ਜਿਹੜੀ ਸਿੱਧੀ ਸਪਲਾਈ ਤਾਰ ਜਾਂਦੀ ਹੈ ਮੀਟਰ ਨੂੰ, ਉਹਦੇ ਵਿੱਚੋਂ ਲਾ ਲਾ ਕੇ ਲੋਡ ਕਰਕੇ ਤੇ ਚੋਰੀ ਮਗਰੋਂ ਦੀ ਵਰਤ ਰਹੇ ਸੀਗੇ। ਉਹ ਸਾਡੇ ਮੁਲਾਜ਼ਮਾਂ ਨੇ ਜਿਹੜੀ ਉਤਾਰ ਦਿੱਤੀ ਹੈਗੀ ਆ। ਇੱਕ ਦੋ ਅਸੀਂ ਮੀਟਰ ਵੀ ਹੁਣ ਵੀ ਪੈਕ ਕੀਤੇ ਆ। ਬਾਕੀ ਅਸੀਂ ਹੁਣ ਫਿਰ ਇਸ ਤੋਂ ਬਾਅਦ ਗੱਲ ਅਗਲੇ ਬੰਨੇ ਜਾਣਾ ਚੈਕਿੰਗ ਤੇ, ਤੇ ਜੋ ਵੀ ਜਿਹੜਾ ਚੋਰੀ ਕਰਦਾ ਵਾ ਉਹਨੂੰ ਭਾਰੀ ਜੁਰਮਾਨੇ ਪਾਏ ਜਾਣਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਸਿਟੀ ਸਬ ਡਿਵੀਜ਼ਨ, ਸਾਡੇ ਆਈਡੀਓ ਸਾਹਿਬ ਛਿਆਨਵੇਂ ਜ਼ੀਰੋ ਇਕਾਹਠ ਤੇਰਾਂ ਜ਼ੀਰੋ ਉਨਾਸੀ ਤੇ ਐਕਸੀਅਨ ਸਾਹਿਬ ਸਰ- ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਨੰਬਰ ਹੈ ਛਿਆਨਵੇਂ ਇਕਾਹਠ ਤੇਰਾਂ ਜ਼ੀਰੋ ਬਾਈ। ਉਹਨਾਂ ਨੂੰ ਕੋਈ ਵੀ ਲਾਗੇ ਬੰਨੇ ਚੋਰੀ ਕਰਦਾ ਵਾ ਮਾੜੇ ਅਨਸਰਾਂ ਨੂੰ ਨੱਥ ਪਾਉਣ ਲਈ ਉਹਨਾਂ ਨੰਬਰਾਂ ਤੇ ਫੋਨ ਕਰਕੇ ਦੱਸ ਸਕਦੇ ਆ। ਉਹ ਜਿਹੜੇ ਪਬਲਿਕ ਦਾ ਗੁਪਤ ਰੱਖਿਆ ਜਾਂਦਾ ਵਾ ਨੰਬਰ, ਕਿਸੇ ਦੀ ਜਾਣਕਾਰੀ ਨਹੀਂ ਦਿੱਤੀ ਜਾਂਦੀ। ਇਹ ਚੋਰੀ ਜਿਹੜੀ ਆ ਫੜਾਉਣ ਵਾਸਤੇ ਲੋਕ ਵੀ ਸਹਿਯੋਗ ਕਰਨ ਸਾਡੇ।
ਤਰਨਤਾਰਨ ਦੇ ਕਿਹੜੇ ਕਿਹੜੇ ਇਲਾਕੇ ਵਿੱਚ ਬਿਜਲੀ ਚੋਰੀ ਫੜੀ ਗਈ ਹੈ ਔਰ ਕੀ ਮੀਟਰ ਨਾਲ ਛੇੜਛਾੜ ਕੀਤੀ ਗਈ ਐਮਪੀਐਚ ਸਾਹਮਣੇ?
ਹਾਂਜੀ, ਜਿੱਥੇ ਮੀਟਰ ਨਾਲ ਛੇੜਛਾੜ ਕੀਤੀ, ਕੋਈ ਸਟਰੀਟ ਲਾਈਟ ਤੋਂ ਸਿੱਧੀ ਚੱਲਦੀ ਪਈ, ਗੁਰੂ ਕਾ ਖੂਹ ਲਾ ਕੇ ਫੜੀ ਆ, ਗਲੀਆਂ ਦੇ ਵਿੱਚ ਕਾਫੀ ਚੈਕਿੰਗ ਕੀਤੀ ਆ। ਉਸ ਤੋਂ ਬਾਅਦ ਅਸੀਂ ਨਿੱਕੇ ਕਾਜੀਕੋਟ ਚੈਕਿੰਗ ਕੀਤੀ ਆ। ਉਸ ਤੋਂ ਬਾਅਦ ਅਸੀਂ ਜਿਹੜਾ ਵਾ ਸੰਧੂ ਵਾਲੀ ਗਲੀ ਚੈਕਿੰਗ ਕੀਤੀ ਆ। ਹੁਣ ਅਸੀਂ ਇਹ ਜਿਹੜਾ ਤਹਿਸੀਲ ਕੰਪਲੈਕਸ ਆ ਪੁਰਾਣਾ ਬਲਾਕ ਦਫ਼ਤਰ ਜਿਹਨੂੰ ਬੋਲਦੇ ਆ, ਇੱਥੇ ਚੈਕਿੰਗ ਕੀਤੀ ਆ। ਇਸ ਤੋਂ ਬਾਅਦ ਅਗਲੇ ਰਾਤ ਦੇ ਜਾਣਾ ਜਿੱਦਾਂ ਸਾਹਿਬ ਕਹਿਣਗੇ।
ਤਹਿਸੀਲ ਕੰਪਲੈਕਸ ਕਿਤੇ ਦੁਕਾਨਦਾਰਾਂ ਨੂੰ ਕੌਣ ਚਲਾ ਰਿਹਾ?
ਹਾਂਜੀ, ਆ ਤਿੰਨ ਚਾਰ ਦੁਕਾਨਦਾਰ ਹੈਗੇ ਆ, ਇਹਨਾਂ ਦੀ ਜਿਹੜੀ ਸਿੱਧੀ ਤਾਰ ਜਾਂਦੀ ਹੈ ਅੰਦਰ ਦਫ਼ਤਰ ਨੂੰ, ਉਹਦੇ ਵਿੱਚੋਂ ਲਾ ਲਾ ਕੇ ਚੋਰੀ ਕਰ।
ਹੁਣ ਅੱਗੇ ਕੀ ਕਾਰਵਾਈ
ਹੁਣ ਇੱਕ ਜੁਰਮਾਨੇ ਪਾਈ ਜਾਣਗੇ, ਆਰੇ ਸਾਹਿਬ ਨੂੰ ਐਲਸੀਆਰ ਕੱਟ ਕੇ ਦੇਣੀ ਈਸੀਆਰ, ਉਹ ਜੁਰਮਾਨੇ ਪਾਉਣਗੇ। ਉਸ ਤੋਂ ਬਾਅਦ ਜਿਹੜੀ ਆ ਥਾਣੇ ਜਿਹੜਾ ਸਾਡਾ ਵੇਰਕਾ ਐਂਟੀ ਪਾਵਰ ਥੈਫਟ, ਉੱਥੇ ਰਿਪੋਰਟ ਦਰਜ ਕਰਾਈ ਜਾਊਗੀ ਤੇ ਅਗਲੀ ਕਾਰਵਾਈ ਆਰੰਭ ਦਿੱਤੀ ਜਾਊਗੀ।